ਆਓ ਲੱਗਦੇ ਰਹਿਣ ਖੁਸ਼ੀ ਦੇ ਮੇਲੇ ਤੇ ਮਿਲਦੀਆਂ ਰਹਿਣ ਵਧਾਈਆਂ। ਅੱਜ ਸਵਰਗਵਾਸੀ ਸਰਦਾਰ ਹਰਿੰਦਰ ਸਿੰਘ ਦੀ ਯਾਦ ਨੂੰ ਮੇਰੇ ਮਿੱਤਰੋ ਵੱਡਾ ਮੇਲਾ ਸਮਰਪਿਤ ਕੀਤਾ ਗਿਆ ਹੈ।
ਕਾਕਾ ਕਾਕਾ ਕਾਕਾ।
ਹਰ ਸਾਲ ਹੀ ਭਰਾ ਯਾਰ ਦੋਸਤ ਮਿਲ ਕੇ ਕੈਨੇਡਾ ਦੀ ਧਰਤੀ ਤੋਂ ਬੈਠਾ ਅੱਜ ਵੱਡੀ ਐਲਈਡੀ ਲਾ ਕੇ ਜੁੜਿਆ ਹੋਇਆ ਮੇਰੇ ਮਿੱਤਰੋ।
ਏ ਬੱਲੇ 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 ਰਨ ਕਦੇ ਚਾਰ ਖੇਡ ਦੇ ਕਹਿੰਦੇ ਮੈਦਾਨ ਵੱਡਾ ਕਲੱਬ ਬਣਦਾ ਸਹਾਰਨਪੁਰ ਫੁੱਟਬਾਲੀ ਪੈਂਦੀ ਵਾਰ ਰਾਮਪੁਰੇ ਦਾ। ਬੱਲੇ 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 ਬੱਲੇ।
ਆਓ ਬੱਲੇ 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 ਬੱਲੇ, ਆਓ ਖੋ
ਆਓ ਪੈਂਦੀ ਵਾਰ
ਓਏ ਸ਼ਾਟ ਓਏ ਗੋਪੀ,
ਠਾ ਏ ਠਾ ਏ ਠਾ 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 ਇਕੱਤੀ ਸੌ ਏ ਬੱਲੇ ਬੱਲੇ ਬੱਲੇ।
ਆ ਵਾਰਨਰ ਆ।
ਆਓ ਬੱਲੇ ਬੱਲੇ ਹੋਈ ਪਈ ਆ ਮੇਰੇ।
ਮੁੰਡਾ ਕੋਟ ਖਾਲਸੇ ਦੀ ਧਰਤੀ ਦਾ ਜਸ਼ਨ ਏ ਰਾਵਣ ਰਾਵਣ ਏ ਠਾ ਏ ਠਾ ਏ ਠਾ ਬੱਲੇ ਬੱਲੇ ਬਟਾਲੇ ਵਾਲਾ ਬਟਾਲੇ ਵਾਲਾ ਬੱਲੇ ਬੱਲੇ
ਓਏ ਵਾਓ ਯਾਰ ਗੋਪੀ।
ਏ ਠਾ ਏ ਠਾ ਏ ਠਾ।
ਬਟਾਲੇ ਵਾਲਾ ਤੇਰੇ ਲਈ ਹੋਣਾ ਏ ਬੱਲੇ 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 ਬੱਲੇ। ਹੁਣ ਚੱਲਿਆ ਓਏ, ਹੁਣ ਚੱਲਿਆ।
ਹੁਣ ਚੱਲਿਆ, ਹੁਣ ਨੋਟ ਨਹੀਂ ਲੱਗੇ ਤਾਂ ਚੱਲਿਆ ਇਹਦਾ ਮੋਹ।
ਮੋਜਨੇ ਪਰ ਜੱਗਾ ਕਹਿੰਦੇ ਸੁਰ ਸਿੰਘ ਵਾਲੇ ਦੀ ਧਰਤੀ ਹੈ ਕਹਿੰਦੇ ਮੁੰਡੇ ਦੀ, ਪਰ ਬੱਲੇ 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 ਕ੍ਰਿਕਟ ਦਾ ਰਾਵਣ
ਰੁਪਈਆ ਇੱਕੀ ਸੌ ਇੱਕੀ ਸੌ ਇੱਕੀ ਸੌ ਇੱਕੀ ਸੌ।
ਓ ਬੱਲੇ
ਆ ਛੱਕਾ ਠਾ ਫਰੀਦ ਕੋਟੀਆ, ਆ ਫਰੀਦ ਕੋਟੀਆ। ਏ ਬੱਲੇ ਬੱਲੇ, ਏ ਗਿਆ ਬਣ ਗਿਆ।
ਫੜ ਗਏ ਫੜ ਗਏ ਮੇਰੇ ਵੀਰੋ, ਤੇ ਚਰਚੇ ਵੱਡੇ ਹੋਣਗੇ। ਬੱਲੇ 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 ਗੁਰੂ ਜੀ
ਓ ਸ਼ਾਟ ਯਾਰ ਡੈਨੀ।
ਆ ਡੈਨੀਆ, ਆ ਡੈਨੀ ਆਇਆ ਹੋਇਆ।
ਉਹ ਸਣੀ ਟਮਰਾਦਾ ਤੇ ਭਵੀ ਮਨੇਰ ਦੋ ਛੱਕੇ ਗੁਰੂ ਜੀ ਇੱਕੀ ਸੌ। ਬੱਲੇ ਬੱਲੇ ਪਹਿਲਾ
ਪਹਿਲਾ ਪਹਿਲਾ ਪਹਿਲਾ ਏ ਠਾ ਏ ਠਾ ਏ ਠਾ।
ਆਉਣ ਲਈ ਮੁੰਡਾ ਬਟਾਲੇ ਵਾਲਾ ਇੱਕੀ ਸੌ ਇੱਕੀ ਸੌ ਇੱਕੀ ਸੌ।
ਇੱਕੀ ਸੌ ਦਾ ਛੱਕਾ।
ਗੁਰੂ ਜੀ
ਗੁਰੂ ਜੀ ਆਏ ਹੋਇਆ, ਮੁੰਡਾ ਹਰਿਆਣੇ ਵਾਲਾ ਆਇਆ ਹੋਇਆ ਸਣੀ ਚਪੜੌਦਾ ਬੜੀ।
ਅਫੀਸ਼ੀਅਲ ਛਕ ਲੈਣ, ਜਿੰਨੇ ਵੀ ਲਾਈਵ ਅਪਡੇਟ ਕਮੈਂਟ ਆਏ ਹੋਏ ਆ ਉਹ ਪਹਿਲਾਂ ਲੰਗਰ ਛਕ ਲੈਣ, ਫਿਰ ਦਰਸ਼ਕਾਂ ਦੇ ਲਈ ਇੱਕ ਘੰਟੇ ਤੱਕ ਜਿਹੜਾ ਓਪਨ ਕਰ ਦਿੱਤਾ ਜਾਣਾ ਹੈ। ਜਿੰਨੇ ਸਾਡੇ ਅਫੀਸ਼ੀਅਲ ਆ, ਜਿੰਨੀਆਂ ਟੀਮਾਂ ਰਿਆ ਕਪਲ ਧੂਰੀ ਜੀ ਉਹ ਲੰਗਰ ਛਕ ਲਵੇ।
ਆਹ ਰਨ ਚਾਰ ਦੇ ਵਾਧੇ ਗੱਭਰੂ ਖੇਡ ਦਾ ਜੇਤੂ ਬਿੰਦਿਆ ਗਰੀਸ ਵਾਲਿਆ। ਆ ਵੇਖ ਟੱਕਰ ਆ ਏ ਠਾ ਠਾ ਹੋਈ ਪਈ ਆ ਮੇਰੇ ਮਿੱਤਰੋ, ਰਨ ਚਾਰ ਦੇ ਵਾਧੇ।
ਰਾਜਾ ਬੁਲਾਵੇ ਅੱਜ ਤੇ ਪੈਂਦੀ ਬਾਲ। ਬੱਲੇ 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 ਦਿਲ ਤੇ ਲਾ ਗਿਆ।
ਆ ਮੁੰਡਾ ਦਿਲ ਤੇ ਲਾ ਗਿਆ ਖੋਏ ਵਾਲਿਆ, ਮੁੰਡਾ ਦਿਲ ਤੇ।
ਇੱਕੀ ਸੌ ਇੱਕੀ ਸੌ ਏ ਬੱਲੇ।
ਚੌਥਾ ਮੈਚ ਆ ਬਾਈ, ਚੌਥਾ।
ਸੌ ਦਾ ਛੱਕਾ ਮੇਰੇ ਮਿੱਤਰੋ।
ਇੱਕ ਹੀ ਲੈਫਟੀ ਖੜਾ, ਉਹ ਗੱਲ ਦਿਲ ਤੇ ਲੱਗੀ। ਤੀਜਾ ਛੱਕਾ ਬੱਲੇ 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 ਬਣ ਗਿਆ।
ਓਏ
ਆਓ ਅੰਮ੍ਰਿਤਸਰੀਆ, ਅੰਮ੍ਰਿਤਸਰੀਆ, ਆ ਬੱਲੇ ਬੱਲੇ
ਓਏ ਕੋਟ ਖਾਲਸੇ ਨੇ ਇਕਵੰਜਾ ਸੌ
ਏ ਮੋੜਤਾ ਬਾਈ ਓਏ।
ਗਿਆਰਾਂ ਹਜ਼ਾਰ ਇੱਕ।
ਏ ਗਿਆਰਾਂ ਹਜ਼ਾਰ, ਗਿਆਰਾਂ ਹਜ਼ਾਰ, ਗਿਆਰਾਂ ਹਜ਼ਾਰ ਦੀ ਹੈਟ੍ਰਿਕ ਬਾਈ।
ਆ ਗਿਆ ਕਹਿੰਦੇ ਜਾਂਝ ਦੀ ਧਰਤੀ ਦਾ ਅਮਿਤ ਕਹਿੰਦੇ ਸਾਹਮਣਾ ਕਰਨ ਲਈ। ਬੱਲੇ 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 ਬੱਲੇ
ਵੋ
ਸਾਡੇ ਕੋਲ ਆਪਦੇ ਪਲੇਅਰਾਂ ਦੇ ਨਾਮ ਲਗਾ
ਕੀ ਕਰੀਏ ਨਾ ਸਕੋਰ ਬੋਰਡ 'ਚ?
ਇਹ ਬੱਲੇ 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 ਬੱਲੇ
ਇੱਕ ਹੋਰ
ਕੋਈ ਗਾੜੀ ਦੂਰੀ ਮੋਜੇ
ਬਾਈ।
ਇਕੱਤੀ ਸੌ ਏ ਬੱਲੇ।
ਕੋਮਲ ਆ ਬੈਟਸਮੈਨ, ਕੋਮਲ ਤਲਵੰਡੀ ਆ।
ਗੁਰੂ ਜੀ ਇਕੱਲੇ ਖੜੇ ਰਿਹਾ।
ਸੱਚ ਲਿਖਿਆ ਤੇ ਸੱਚ ਬੋਲਿਆ ਗਾਇਆ ਸੀ, ਸਾਰੀ ਜ਼ਿੰਦਗੀ ਘਾਟ ਰੜਕਣੀ ਤੇਰੀ ਓਏ ਵੀ ਸੂਰਮਿਆਂ ਦੀ ਨਹੀਂ ਹੁੰਦੀ ਬਹੁਤੀ ਉਮਰ ਲੰਮੇਰੀ।
ਬੋਲ ਆ ਓਵਰ ਦੀਆਂ ਬਾਲਾਂ।
ਪਾਉਣ ਲਈ ਬੱਲੇ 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 ਬੱਲੇ।
ਆਓ ਮਾਝੇ ਵਾਲਾ, ਮਾਝੇ ਵਾਲਾ ਚੋਟੀ ਦੀ ਬਾਲ ਪਾ ਗਿਆ ਮੇਰੇ ਮਿੱਤਰੋ। ਆਓ ਮੁੰਡਾ ਕਹਿੰਦੇ ਬੱਲੇ ਬੱਲੇ ਨੂੰ ਆਓ ਤਾਜ਼ਾ ਕਰ ਰਿਹਾ। ਉਧਰ ਜਸਵਿੰਦਰ ਸਿੰਘ ਢੀਂਡਸਾ ਸਾਹਿਬ ਯੂ ਐਸ ਏ ਵਾਲੇ, ਵੱਡਾ ਭਰਾ ਸਾਡਾ ਕਦੇ ਢਾਲ ਪਿੰਡਾ ਮਾਰਿਆ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ।
ਕੋਈ ਚੱਕਰ ਨਹੀਂ, ਬੋਲੋ
ਇੱਧਰ ਕੈਚਰ ਸਾਹਿਬ ਤੇ ਭਗਤਿਆ ਜੀਵਨ ਵੀ ਭੇਜੇ ਤਾਂ ਉਹਦੇ ਪੁੱਜੇ ਹੋਇਆ ਫਿਰਦੇ ਜਿਹੜੇ ਜ਼ਿੰਦਗੀ ਦੀ ਗੇਮ ਨਾ ਖਰੋ ਬੈਟ ਕੰਬਲਾਂ ਦੇ ਵਿੱਚ ਪੂਰਾ ਹੋ ਜਾਏ, ਕਿੱਡਾ ਗੋਲਾ ਏਮ ਨਾ ਖਰੋ ਜੱਟ ਫੀਲਿੰਗਾਂ ਦੇ ਬੰਦੇ ਚੱਕੀ ਫਿਰਦੇ।
ਅਗਲੇ ਮੈਚ ਭੇਜ ਲੈਣਾ ਹੁਣ, ਮੈਚ ਦੇ ਵਿਚਾਲੇ ਕਾਹਨੂੰ ਭੇਜਣੀ ਆ, ਅਗਲੇ ਮੈਚ 'ਚ। ਹਾਂ, ਕੋਈ ਨਹੀਂ, ਹੋ ਜਾਣਾ ਆਰਾਮ ਨਾਲ।
ਉਹ ਮਿੱਤਰਾਂ ਨੇ ਰੱਖੇ ਠਾਰ ਕੇ
ਕੋਲ ਭਰਾ ਵੀਰੇ ਆਪਣਾ ਕੱਲੇ ਕੱਲੇ ਬਾਈ ਅੰਪਾਇਰ ਕੋਲੇ, ਕੱਲੇ ਕੱਲੇ ਬੰਦੇ ਕੋਲੇ ਆਪ ਜਾ ਕੇ ਬਾਈ ਪੁੱਛ ਰਿਹਾ ਭਰਾ ਸਾਡਾ ਵੀ ਕਿਸੇ ਚੀਜ਼ ਦੀ ਲੋੜ ਆ ਤਾਂ ਤੁਸੀਂ ਦੱਸ ਸਕਦੇ ਹੋ ਕਮੇਟੀ
ਬਿੰਦਰ ਬੱਲੇ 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 ਬੱਲੇ
ਆਓ ਫੜਿਆ ਗਿਆ, ਫੜਿਆ ਗਿਆ।
ਨੂੰ।
ਆਓ ਵਾਕਈ ਫੋਟੋ ਵਾਲਾ ਪਾਉਣ ਵਾਲੇ ਓਏ ਕੈਥਲ ਵਾਲਾ ਮਜੀਠੇ ਵਾਲਾ ਬੱਲੇ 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 ਬੱਲੇ।
ਜੀ ਕਰਾ ਦੇਣਾ। ਆਊਟ।
ਵਾਹ ਓਏ ਕੈਥਲ ਵਾਲਿਆ।
ਆਓ ਮੈਕਸਵੈਲ ਮੋੜਤਾ, ਮੈਕਸਵੈਲ ਮਰਦ ਨਹੀਂ ਹੁੰਦੇ ਜੋ ਥਾਂ ਥਾਂ ਤੇ ਮੂੰਹ ਮਾਰਨ, ਉਹ ਵੀ ਮਰਦ ਨਹੀਂ ਹੁੰਦੇ।
ਦੇਖਦਾ ਵੀਰੇ ਮੈਂ ਦੇਖਦਾ, ਕੋਈ ਨਹੀਂ।
ਹਰੇਕ ਮਾਡਰਨ ਕੁੜੀ ਬਦਕਾਰ ਨਹੀਂ ਹੁੰਦੀ, ਹਰੇਕ ਸੂਟ ਵਾਲੀ ਕੁੜੀ ਵਫਾਦਾਰ ਨਹੀਂ ਹੁੰਦੀ। ਜੋ ਫੋਕੀ ਸ਼ੋਹਰਤ ਕਰ ਪੈਰ ਧਰਤੀ ਤੇ ਨਾ ਲਾਉਂਦੇ ਆ।
ਇਹ ਬਣਾਉਂਦੇ ਨੇ ਤੇ ਸਾਹਮਣੇ ਰਾਜਸਥਾਨੀ। ਬੱਲੇ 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 ਫ੍ਰੀ ਹਿੱਟ ਤੋਂ ਬਾਅਦ ਫੇਰ ਹੁੰਦੀ
ਤੇ ਫੇਰ ਮੋੜਤਾ, ਫੇਰ ਮੋੜਤਾ। ਦਨੌਤੇ ਵਾਲਾ ਕਹਿੰਦਾ ਹੁਣ ਤਾਂ ਵਾਪਸ ਜਾਣਾ ਪੈਣਾ
ਵਾਕਈ ਉਧਰ ਛੋਟਾ ਰਿਸ਼ੀ ਵਾਲਾ ਧੂਰੀ ਕੈਦ ਕਰ ਗਏ ਆ।
ਆ। ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ
ਆਓ ਬੱਲੇ ਬੱਲੇ ਤਾਰੀ ਹੈ ਗੰਗਾ ਨਗਰੀਆ
ਆਓ ਗੰਗਾ ਨਗਰੀਆ, ਗੰਗਾ ਨਗਰੀਆ ਤਾਰੀ ਮੇਰੇ ਮਿੱਤਰੋ। ਅੱਜ ਮਾਸਟਰ ਕਲੱਬ ਮਾਝੇ ਦੇ ਵਿੱਚ ਖੇਡਦੇ ਟੌਪ ਦਾ ਛੱਕਾ
ਕੇ ਭਰਾ ਕਹਿੰਦੇ ਮੇਰੇ ਵੀਰੋ ਗੁਰਜੰਟ ਘੁੰਮਣ ਸੇਠੀ ਚਾਚਾ ਕਹਿੰਦੇ ਯੂ ਐਸ ਏ ਵਾਲੇ ਸੱਦੇ ਲਾਉਂਦੇ ਆ ਵੀ ਯੂ ਐਸ ਏ ਵਾਲਿਆਂ ਦਾ ਮੇਲਾ ਹੈ ਤੇ ਕਹਿੰਦੇ ਜੱਬੋ ਮਾਜਰੇ ਦੇ ਵਿੱਚ ਇੱਕ ਲੱਖ
ਸ਼ਾਟ ਆ ਬਾਈ, ਸ਼ਾਟ ਆ ਯਾਰ। ਹੈਲੋ ਹੈਲੋ,
ਰੂਬਲ ਧੂਰੀ, ਰਣਧੀਰ ਧੀਰਾ, ਜਸ਼ਨ ਸੰਧੂ ਆਸਟ੍ਰੇਲੀਆ ਤੇ ਸਪਨ ਆਸਟ੍ਰੇਲੀਆ, ਸਿਮਰਨ ਨਾਭਾ, ਕਰਨ ਨਾਭਾ।
ਤੇ ਕਹਿਣ ਦੀ ਧਰਤੀ ਦਾ ਮੁੰਡਾ ਕਹਿੰਦੇ ਬਾਲ ਬਣਨ ਲਈ ਤਿਆਰ ਬਰ ਤਿਆਰ ਹੈ।
ਉਹ ਰਲਾ ਦੇਗਾ ਅੱਜ?
ਪੈਂਦੀ ਲਾਲ, ਬੱਲੇ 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 ਬੱਲੇ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਆਓ ਗੰਗਾ ਨਗਰੀਆ, ਗੰਗਾ ਨਗਰੀ ਦਾ ਪੇਂਡੂ ਕਹਿੰਦੇ ਸੌ ਵਾਲਾ ਸੋਨੂ ਰਾਜਾ ਹੀਰਾ ਵੀਰ ਵੱਡਾ ਬੁਲਾਰਾ ਮੇਰੇ ਮਿੱਤਰੋ। ਆਓ ਕਾਸਕੋ ਦੀ ਦੁਨੀਆ ਤੇ ਅੱਜ ਕੱਲ ਸਾਡੇ ਏਰੀਆ ਦਾ ਮਾਣ ਕਥੋਏ ਵਾਲਾ ਜੋਗਾ, ਉਧਰ ਜਿੰਦਰ ਹੀਰ ਕੇ ਤੇ ਐਨ ਐਲ ਹਰੌਲੀ ਭਰਾ ਸਾਡੇ ਜਿਹੜੇ ਹਰਿਆਣੇ ਦੇ ਵਿੱਚ ਕਹਿੰਦੇ ਜ਼ਿਆਦਾਤਰ ਬੱਲੇ ਬੱਲੇ ਕਰਾਉਂਦੇ ਆ ਤੇ ਨਾਲ ਪੰਜਾਬ ਦੇ ਮੇਲਿਆਂ ਦੇ ਉੱਪਰ ਵੀ ਮੁੰਡਿਆਂ ਦਾ ਨਾਮ ਗੂੰਜਦਾ। ਆਓ ਧੰਨਵਾਦ ਕਰਦੇ ਆ।
ਰੈਂਥਲ ਵਾਲਾ ਹਾਂ ਕਾਕੇ ਹਿੱਲਣਾ ਪੈਣਾ ਥੋੜਾ ਘਣਾ ਤੇ ਤੇ ਚੜਦੇ ਬੱਲੇ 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 ਪਾ ਓਏ ਗੰਗਾ ਨਗਰ ਵਾਲਾ।
ਆਹ ਸਲਾਮ ਹੈ ਵੀ ਏਰੀਏ ਦੀਆਂ ਟੀਮਾਂ ਨੂੰ ਵੀ ਕਿਹਾ ਵੀ ਕਲੱਬ ਤੁਸੀਂ ਵੀ ਬਣਾ ਸਕਦੇ ਹੋ, ਏਰੀਆ ਦੇ ਵਾਸਤੇ ਮੌਕਾ ਸਪੈਸ਼ਲ ਵੱਡਾ ਦਿੱਤਾ ਗਿਆ ਮੇਰੇ ਮਿੱਤਰੋ।
ਕਦੇ ਧੌਣ ਦੇ ਖੇਡ ਦੇ ਮੈਦਾਨ ਅੰਦਰ ਮੁੰਡਾ ਫੇਰ ਬੱਲੇ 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 ਬੱਲੇ, ਤਾਰੀ ਤਾਰੀ ਤਾਰੀ।
ਦੇਖ ਬਾਈ। ਓਏ, ਤੂੰ ਸਕੋਰਿੰਗ ਚੈੱਕ ਕਰ ਲਾ ਤੂੰ, ਮੈਨੂੰ ਫੋਨ ਆਈ ਜਾਂਦੇ ਨੇ। ਚੰਗਾ ਤੇ ਕਰ
ਇਹ ਪ੍ਰਵੀਨ ਆ ਮੇਰੇ ਵੀਰੋ, ਰੈਂਥਲ ਵਾਲਾ ਸੋਹਣਾ ਕੈਚ ਤੇ ਗੁਰੂ ਜੀ ਆ ਰਹੇ ਆ।
ਨੀਲ ਦੀ
ਗੁਰੂ ਜੀ ਮਿਲਣਗੇ ਆ ਕੇ ਇਧਰ ਰੂਪਾ ਹੇੜੀ ਦੇ ਲੈਮਨ ਨੂੰ ਸਾਡੇ ਵੇਟੋ ਤੇ ਵਿਕਟਾਂ ਮੇਰੇ ਮਿੱਤਰੋ ਕਹਿੰਦੇ ਉੱਨੀ ਹਜ਼ਾਰ ਦੋ ਸੌ ਦੀਆਂ ਲੈਤੀਆਂ। ਮੁੰਡਾ ਪ੍ਰਧਾਨ ਕਹਿੰਦਾ ਵੀ ਅਨੰਦਪੁਰ ਕਲੌੜ ਦੀ ਧਰਤੀ ਤੇ ਆਪਾਂ ਸ਼ੱਕਰਪੁਰ ਦੀ ਟੀਮ ਸਪਾਂਸਰ ਕਰਨੀ ਹੈ।
ਸਰ, ਆ ਮੁੰਡਾ ਉਹ ਜਿਹਨੂੰ ਰਾ- ਉਹ ਮਿਲਿਆ, ਇਹਦਾ ਨਾਮ ਬੱਬੂ ਆ ਕਿ ਜਸ਼ਨ ਆ?
ਗੱਲਾਂ ਲੱਗਣਗੀਆਂ ਟਿਕਾਣੇ ਮੇਰੇ ਮਿੱਤਰੋ। ਸ਼ੱਕਰਪੁਰੀਆਂ ਛਾਤੀਆਂ ਕਬੱਡੀਆਂ ਨਾਟ ਗਿਆਰਾਂ ਟਰੈਕਟਰ ਦੇ ਉੱਪਰ ਬਹਿਣ ਗਿਆ। ਤੇ ਇੱਧਰ ਮੇਰੇ ਮਿੱਤਰੋ ਚਾਰੇ ਵਾਲਾ ਬਾਨਰ ਬੱਲੇ ਬੱਲੇ ਕਰਵਾ ਰਿਹਾ ਹੈ, ਓਏ ਬੱਲਾ ਬੱਲਾ ਕਰਵਾ ਰਿਹਾ ਹੈ। ਲੈ ਵੀ ਰੂਪਲ ਬਾਈ ਆ।